ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਿਛਲੇ ਕਈ ਦਿਨਾਂ ਤੋਂ ਹੜ੍ਹ ਤੋਂ ਨੁ- ਹੋਏ ਨੁਕਸਾਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਦੱਸ ਦਈਏ ਕਿ ਅੱਜ ਨਰੋਟ ਜੈਮਲ ਸਿੰਘ ਦੇ ਅਧੀਨ ਆਉਂਦੇ ਪਿੰਡ ਤਾਸ਼ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਬਹੁਤ ਸਾਰੇ ਕਿਸਾਨਾਂ ਦੇ ਘਰ ਰੁੜੇ ਨੇ ਅਤੇ ਕਿਸਾਨਾਂ ਦੇ ਬਹੁਤ ਸਾਰਾ ਸਮਾਨ ਵੀ ਰੁੜਨ ਦਾ ਸਮਾਚਾਰ ਸਾਹਮਣੇ ਆਇਆ। ਪਰ ਦੱਸ ਦਈਏ ਕਿ ਇਸ ਦੇ ਨਾਲ ਹੀ ਕਿਸਾਨਾਂ ਦੀ ਫਸਲ ਦਾ ਵੱਡਾ ਨੁਕਸਾਨ ਸਾਹਮਣੇ ਦਿਖਾਈ ਦੇ ਰਿਹਾ, ਜਿਸ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਇਸ ਖੇਤਰ ਦੇ ਵਿੱਚ ਗੰਨੇ ਦੀ ਫਸਲ ਨੂੰ ਬੀਜਿਆ ਗਿਆ ਸੀ ਔਰ ਦੱਸ ਦਈਏ ਕਿ ਹੜ੍ਹ ਦੌਰਾਨ ਇਸ ਗੰਨੇ ਦੀ ਫਸਲ ਦੇ ਵਿੱਚ ਦਸ ਫੁੱਟ ਦੇ ਕਰੀਬ ਪਾਣੀ ਫਿਰ ਚੁੱਕਿਆ ਹੈ, ਜਿਸ ਚਲਦੇ ਅੱਜ ਵੀ ਕਿਸਾਨਾਂ ਦੀ ਸੁਣੀਏ ਤਾਂ ਕਿਸਾਨ ਦਾ ਕਹਿਣਾ ਹੈ ਕਿ ਚਾਰ ਚਾਰ ਫੁੱਟ ਤੱਕ ਇਹਨਾਂ ਫਸਲਾਂ ਦੇ ਵਿੱਚ ਇਸ ਵੇਲੇ ਪਾਣੀ ਖੜਾ ਹੈ। ਕਿਸਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਏਕੜ ਕਿਸਾਨ ਗੰਨੇ ਦੀ ਫਸਲ ਨੂੰ ਬੀਜਣ ਦੇ ਲਈ ਤੀਹ ਹਜ਼ਾਰ ਦੇ ਪ੍ਰਤੀ ਖਰਚਾ ਆਉਂਦਾ ਹੈ, ਪਰੰਤੂ ਇਸ ਵੇਲੇ ਫਸਲ ਦੀ ਹਾਲਾਤ ਦੇਖ ਕੇ ਇੱਕ ਵੀ ਰੁਪਈਆ ਬਚਦਾ ਦਿਖਾਈ ਨਹੀਂ ਦੇ ਰਿਹਾ। ਉਹਨਾਂ ਕਿਹਾ ਕਿ ਇਸ ਫਸਲ ਤੋਂ ਕੁਝ ਵੀ ਹਾਸਲ ਨਹੀਂ ਹੁੰਦਾ ਦਿਖ ਰਿਹਾ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਗੰਨੇ ਦੀ ਫਸਲ ਦੀ ਅਲੱਗ ਤੋਂ ਗਰਦੌਰੀ ਕਰਕੇ ਜੋ ਕਿਸਾਨਾਂ ਦਾ ਨੁਕਸਾਨ ਹੁੰਦਾ ਦਿਖ ਰਿਹਾ, ਉਸ ਦੀ ਭਰਪਾਈ ਕੀਤੀ ਜਾਵੇ ਤਾਂ ਜੋ ਕਿਸਾਨ ਆਰਥਿਕ ਤੰਗੀ ਦੀ ਮਾਰ ਹੇਠ ਨਾ ਆਉਣ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਬਮਿਆਲ। ਕੀ ਨਾਮ ਜੀ?
ਮੇਰਾ ਨਾਮ ਜਗੀਰ ਸਿੰਘ ਹੈ ਜੀ, ਪਿੰਡ ਤਾਸ਼ ਹੈ ਜੀ, ਮਖਮੜ ਦਾ ਰਕਬਾ ਜੀ।
ਹਾਂਜੀ।
ਮੇਰਾ ਅਠਾਰਾਂ ਕਿੱਲੇ ਗੰਨਾ ਜੀ।
ਹਾਂਜੀ।
ਉਹਦੇ ਵਿੱਚ ਮਤਲਬ ਕਿ ਦਸ ਗਿਆਰਾਂ ਫੁੱਟ ਤੱਕ ਮਤਲਬ ਕਿ ਪਾਣੀ ਲੰਘ ਚੁੱਕਾ ਅਤੇ ਪਾਣੀ ਅਜੇ ਉਹਦਾ ਨਿਕਾਸ ਕੋਈ ਨਹੀਂ ਆ, ਪਾਣੀ ਅਜੇ ਵੀ ਦੋ ਦੋ ਫੁੱਟ ਵਿੱਚ ਹੈ। ਅਤੇ ਅਸੀਂ ਕਹਿੰਦੇ ਹਾਂ ਵੀ ਗੰਨਾ ਤਾਂ ਚਲੋ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ, ਲੇਕਿਨ ਸਾਨੂੰ ਉਹਦਾ ਕੁਛ ਨਾ ਕੁਛ ਸਾਨੂੰ ਹਾਸਲ ਹੋ ਜਾਏ। ਮੈਂ ਇਸ ਗੰਨੇ ਦੀ ਫਸਲ ਦੇ ਵਿੱਚ ਬਾਈ ਹਜ਼ਾਰ ਰੁਪਈਆ ਲਾਉਣ ਤੋਂ ਲੈ ਕੇ ਮਤਲਬ ਕਿ ਫਸਲ ਪੂਰੀ ਕਰਨ ਤੱਕ ਬਾਈ ਹਜ਼ਾਰ ਰੁਪਈਆ ਖਰਚਾ ਆ ਜਾਂਦਾ ਜੀ। ਹਾਲਾਂਕਿ ਝੋਨਾ ਵੀ ਦਸ ਕਿੱਲੇ ਮਰ ਗਿਆ, ਜਿਹਦੇ ਵਿੱਚ ਝੋਨੇ ਦੀ ਜਿਹੜੀ ਇਹ ਖੇਤੀ ਹੈ ਇਹਦੇ ਵਿੱਚ ਅੱਠ ਨੌ ਦਸ ਹਜ਼ਾਰ ਤੱਕ ਖਰਚਾ ਆਉਂਦਾ, ਲੇਕਿਨ ਗੰਨੇ ਦਾ ਖਰਚਾ ਜਿਹੜਾ ਇਹ ਬਾਈ ਤੇਈ ਹਜ਼ਾਰ ਤੱਕ ਪਹੁੰਚਦਾ। ਅਤੇ ਅਠਾਰਾਂ ਕਿੱਲੇ ਗੰਨਾ ਜੀ, ਜਿਹਦੇ ਵਿੱਚੋਂ ਉਮੀਦ ਨਹੀਂ ਕੋਈ ਇੱਕ ਟਰਾਲੀ ਤੱਕ ਵੀ ਗੰਨਾ ਪੈਲੀ 'ਚ ਹੋਵੇ। ਜਿੱਥੇ ਗੰਨਾ ਢਾਈ ਲੱਖ ਦਾ ਨਿਕਲਦਾ ਸੀ ਜਾਂ ਦੋ ਲੱਖ ਦਾ ਨਿਕਲਦਾ ਸੀ, ਉਹ ਉਹਦੇ ਵਿੱਚ ਮਤਲਬ ਕਿ ਹੋ ਸਕਦਾ ਕਿ ਕੋਈ ਦੱਬਿਆ ਵੀ ਗਿਆ।
ਉਹਦੇ 'ਤੇ ਸਿਰਫ ਉੱਪਰੋਂ ਆਗ ਹੀ ਰਹਿ ਗਏ ਆ।
ਕਿੰਨਾ ਕੁ ਗੰਨਾ ਇਸ ਇਲਾਕੇ ਦੇ ਵਿੱਚ ਪੂਰਾ ਜਿਹੜਾ ਚਪੇਟ 'ਚ ਆਇਆ ਪਾਣੀ ਦੇ?
ਇਹ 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 ਇਲਾਕਾ ਜੀ ਕੋਈ ਕਮ ਸੇ ਕਮ ਦੋ ਪਿੰਡਾਂ ਦੇ ਵਿੱਚ ਕੋਈ ਡੇਢ ਸੌ ਕਿੱਲੇ ਤਕਰੀਬ ਜਿਹੜਾ ਗੰਨਾ ਦੱਬਿਆ ਗਿਆ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਹਾਂ ਵੀ ਚਲੋ ਸਾਨੂੰ ਮਤਲਬ ਕਿ ਇਸ ਖਰਚੇ ਦੀ ਤਾਕੀ ਪੁੱਜੇ, ਕੋਈ ਗੱਲ ਨਹੀਂ। ਉਹ ਚਲੋ ਉਹ ਸਾਰੀ ਦੁਨੀਆ ਨਾਲ ਮਾਰ ਵੱਜ ਗਈ ਹੈ। ਅਸੀਂ ਨਹੀਂ ਕਹਿ ਸਕਦੇ ਵੀ ਹਾਂ ਸਾਡਾ ਦੋ ਲੱਖ ਦਾ ਗੰਨਾ ਅਤੇ ਸਾਨੂੰ ਦੋ ਲੱਖ ਹੀ ਮਿਲੇ ਕਿੱਲੇ ਦਾ, ਏਕੜ ਦਾ। ਲੇਕਿਨ ਫਿਰ ਵੀ ਸਾਨੂੰ ਜੋ ਆਪਣੇ ਮਨ ਵਿੱਚ ਮਨਜਾਵਾ ਆਉਂਦਾ, ਉਸ ਹਿਸਾਬ ਨਾਲ ਸਾਨੂੰ ਉਹਦਾ ਖਰਚਾ ਦਿੱਤਾ ਜਾਏ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਸਾਡਾ ਹੀ ਕਮਾਦ ਖਰਾਬ ਹੋਇਆ ਬਹੁਤ ਜ਼ਿਆਦਾ, ਝੋਨੇ ਦਾ ਵੀ ਨੁਕਸਾਨ ਹੋਇਆ ਏ, ਪਿੰਡ 'ਚ ਵੀ ਪਾਣੀ ਥੋੜ੍ਹਾ ਮਾੜਾ ਮਾੜਾ ਫਿਰ ਗਿਆ ਏ। ਇਹਦਾ ਲੋਕਾਂ ਨੂੰ ਹੱਕ ਮੰਨ ਦਿੱਤਾ ਜਾਵੇ। ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਪੈਲੀ ਜਿਹੜੀ ਖਰਾਬ ਹੋਈ ਇਹਦੇ ਨਾਲ?
ਸਾਡੀ ਤਿੰਨ ਚਾਰ ਕਿੱਲੇ ਖਰਾਬ ਹੋ ਗਈ ਆ, ਪਿੰਡ ਦੀ ਬਹੁਤ ਜਣਿਆਂ ਦੀ ਖਰਾਬ ਹੋਈ ਆ। ਹਾਂਜੀ, ਮੰਗਦਾ ਜੋ ਮੰਨ ਦਿੱਤਾ ਜਾਵੇ ਸਾਰਿਆਂ ਨੂੰ।
ਕੀ ਮੰਗ ਕਰਦੇ ਸੀ?
ਕੀ ਨਾ ਆਪਣਾ?
ਮੇਰਾ ਨਾਂ ਜੀ ਮੰਗਾ ਰਾਮ,
ਬਾੜ ਦੇ ਨਾਲ ਕੀ ਕੀ ਨੁਕਸਾਨ ਹੋਇਆ?
ਪਿੰਡ ਮਾਖਣਪੁਰ ਸਰਪੰਚ ਆ ਮੈਂ। ਇਹਦਾ ਮਾਖਣਪੁਰ ਦਾ ਰਕਬਾ ਸਾਰਾ ਹੀ ਹੈ। ਤੇ ਤੁਸੀਂ ਆਹ ਦੇਖ ਰਹੇ ਹੋ ਸਾਹਮਣੇ ਇਹ ਕਮਾਦ ਜਿਹੜਾ ਇਹ ਅੱਠ ਅੱਠ ਦਸ ਦਸ ਫੁੱਟ ਹੀ ਜਿਹੜਾ ਇਹ ਦੋ ਫੁੱਟ ਰਹਿ ਗਿਆ ਤਾਂ ਲੰਮਾ ਪੈ ਗਿਆ ਫਲੱਡ ਦੇ ਕਾਰਨ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਨੂੰ ਜਿਹੜਾ ਇਹ ਦੂਜੀ ਫਸਲ ਦੇ ਨਾਲ ਨਾਲ ਕਮਾਦ ਦਾ ਵੀ ਖਰਾਬਾ ਮਿਲੇ, ਕਿਉਂ ਇਹ ਹੁਣ ਨਾ ਇਹ ਭਈਆਂ ਵੱਢਣਾ ਅਤੇ ਨਾ ਇਹ ਕਿਸੇ ਪਾਸੇ ਜੋਗਾ ਰਿਹਾ।